ਭਾਈ, ਜਿੰਨੇ ਰੇਟਾਂ 'ਚ ਮਾਰਕੀਟ 'ਚ ਸਬਜ਼ੀ ਮਿਲਦੀ, ਉਹ ਤੋਂ ਘੱਟ ਰੇਟਾਂ 'ਚ ਸਾਡੇ ਕੋਲ ਸਮਾਨ ਮਿਲਦਾ ਏ। ਆ ਵੇਖੋ ਜੀ, 12 ਕੱਪ ਸਿਰਫ ਤੇ ਸਿਰਫ 99 'ਚ। ਹਾਂਜੀ, ਅੱਗ ਲਾ ਦਾਂਗੇ ਮਾਰਕੀਟ 'ਚ। 99 ਦੇ ਤਿੰਨ ਪੀਸ ਟਰੇ, ਉਹ ਵੀ ਨਿਊ ਲੁੱਕ ਦੇ। ਕੋਠੇ ਥੱਲੋਂ ਸੁੱਟ ਦੋ ਤਦ ਨਹੀਂ ਜੋ ਟੁੱਟਣੀ, ਇੰਨੀ ਮਜ਼ਬੂਤ ਟਰੇ ਜੇ। ਹਾਂਜੀ, ਅੱਗੇ ਵੇਖੋ ਜੀ ਕੈਮਰਾ ਮੱਗ, ਕੈਮਰੇ ਦੀ ਸ਼ੇਪ 'ਚ। ਇਹਨੂੰ ਓਰੀਜਨਲ ਕੈਮਰਾ ਨਾ ਸਮਝਿਓ, ਇਹ ਕਾਫੀ ਮੱਗ ਜੇ, ਸਟੇਨਲੈਸ ਸਟੀਲ ਦਾ ਵਿੱਚੋਂ ਕਾਫੀ ਮੱਗ ਜੇ, 590 MRP, ਸਿਰਫ 99 ਚ। ਹਾਂਜੀ, ਸ਼ੇਪ ਲੱਗਣ ਵਾਲਾ ਇੰਸਟਰਕਸ਼ਨ ਬੋਰਡ 99, ਹੇਅਰ ਡਰਾਇਰ ਸਿਰਫ 99 ਚ। ਇਹਦੀ ਲੁੱਕ ਚੈੱਕ ਕਰੋ ਜੀ, ਸਿਰਫ 99 ਚ। ਅੱਗੇ ਵੇਖੋ ਜੀ, ਸ਼ੋ ਪੀਸ 99 ਚ ਵਿਦ ਕਲੋਕ, ਚਾਰ ਪੀਸ ਪੈਟ ਜਾਰ ਸਿਰਫ 99 ਚ। ਵਾਟਰ ਬੋਟਲ 99 ਦੇ ਇੱਕ ਨਹੀਂ, 99 ਦੇ ਦੋ ਪੀਸ। ਅੱਗੇ ਵੇਖੋ ਜੀ, 2 ਲੀਟਰ ਸਾਈਜ਼ ਦੀ ਵਾਟਰ ਬੋਟਲ, ਇਹਦੀ ਲੁੱਕ ਚੈੱਕ ਕਰੋ ਜੀ। 2 ਲੀਟਰ ਵਾਟਰ ਬੋਟਲ ਜੇ ਸਿਰਫ 99 ਚ, ਸਾਰਾ ਦਿਨ ਪਾਣੀ ਠੰਡਾ ਰਹੇਗਾ। ਅੱਗੇ ਵੇਖੋ ਜੀ, ਵਾਟਰ ਜੱਗ ਸਿਰਫ 99 ਚ, ਇਹਦੀ ਲੁੱਕ ਚੈੱਕ ਕਰੋ ਜੀ। ਅੱਗੇ ਵੇਖੋ ਜੀ, ਆਰਗੇਨਾਈਜ਼ਰ ਸਿਰਫ 99। ਡਬਲ ਡੈਕਰ ਲੰਚ ਬਾਕਸ ਸਿਰਫ 99, 300 ਰੁਪਏ MRP ਜੇ। ਬੱਚਿਆਂ ਦੀਆਂ ਵਾਟਰ ਬੋਟਲਾਂ ਸਿਰਫ 99 ਚ, ਜਿਹੜੀਆਂ ਮਾਰਕੀਟ 'ਚ 250, 250 ਦੀਆਂ ਵਿਕਦੀਆਂ, ਸੈਲੋ ਕੰਪਨੀ ਦੀਆਂ ਓਰੀਜਨਲ। ਭਾਈ, ਇਹ ਨਾ ਸਮਝੋ ਛੋਟੀ ਆ ਤੇ ਜ਼ਿਆਦਾ ਛੋਟੀ ਆ, ਲੋ ਜੀ, ਵੱਡੀ ਵੀ ਹੋ ਜਾਂਦੀ ਜੇ। ਇਹ ਸਿਰਫ 99 ਦੀ ਜੇ। ਅੱਗੇ ਵੇਖੋ ਜੀ, ਵਾਟਰ ਜੱਗ 99 ਦੇ ਵਿਦ 6 ਪੀਸ ਗਲਾਸ ਵੀ ਵਿੱਚ ਜੇ। ਅੱਗੇ ਵੇਖੋ ਜੀ, ਕੰਟੇਨਰ ਵੱਡਾ ਛੋਟਾ ਛੋਟਾ ਤਿੰਨ ਪੀਸ ਦਾ ਸੈੱਟ ਸਿਰਫ 99 ਚ। ਅੱਗੇ ਵੇਖੋ ਜੀ, ਸਟੇਨਲੈਸ ਸਟੀਲ ਦੀ ਵਾਟਰ ਬੋਟਲ ਹੈ, ਅੰਦਰੋਂ ਵੀ ਸਟੀਲ, ਬਾਹਰੋਂ ਵੀ ਸਟੀਲ ਹੈ। ਠੀਕ ਹੈ ਜੀ, ਲੀਟਰ ਸਾਈਜ਼ ਹੈ, ਸਿਰਫ 99 ਚ। ਅੱਗੇ ਵੇਖੋ ਜੀ, 2.5 ਕਿਲੋ ਸਰਫ ਸਿਰਫ 99 ਚ। ਅੱਗੇ ਵੇਖੋ ਜੀ, ਕੱਚ ਦੇ ਜਾਰ 99 ਦੇ ਇੱਕ ਨਹੀਂ, 99 ਦੇ ਦੋ ਪੀਸ। ਅੱਗੇ ਵੇਖੋ ਜੀ, ਫਰਿੱਜ ਬੋਟਲ, ਕੋਈ ਦੇਸੀ ਨਹੀਂ, ਡ੍ਰੀਮ ਕੰਪਨੀ ਬ੍ਰਾਂਡ ਦੀ ਫਰਿੱਜ ਬੋਟਲ ਜੇ, ਇਹ ਦਵਾਂ ਤੁਹਾਨੂੰ 99 ਦੇ 6 ਪੀਸ। ਅੱਗੇ ਵੇਖੋ ਜੀ, ਯੋਗਾ ਮੈਟ, ਇਹਦੀ ਲੁੱਕ ਚੈੱਕ ਕਰੋ ਜੀ। ਮਾਰਕੀਟ ਰੇਟ 300 ਰੁਪਏ ਜੇ, ਸਰੇਆਮ 300 ਵਿਕਦਾ ਇਹਦਾ ਰੇਟ, ਤੁਹਾਨੂੰ ਦਵਾਂ ਸਿਰਫ 99 ਦਾ। ਅੱਗੇ ਵੇਖੋ ਜੀ, ਸ਼ੂਗਰ, ਟੀ ਤੇ ਕਾਫੀ ਵਾਲੇ ਕੰਟੇਨਰ, ਮਾਰਕੀਟ ਰੇਟ 200 ਰੁਪਏ, ਸਿਰਫ 99 ਦੇ ਦੇ ਦਾਂਗੇ। ਅੱਗੇ ਵੇਖੋ ਜੀ, ਹੁਣ ਕਿਚਨ ਵਾਈਪਰ ਸਿਰਫ 49, ਬੱਚਿਆਂ ਦੇ ਵੈੱਟ ਵਾਈਪਸ 49। ਅੱਗੇ ਵੇਖੋ ਜੀ, ਫਰਨੈਲ, ਮਾਰਕੀਟ ਰੇਟ 30 ਰੁਪਏ ਦਾ ਇੱਕ ਪੀਸ ਵਿਕਦਾ, ਤੁਹਾਨੂੰ ਦਵਾਂਗੇ 99 ਦੇ 6 ਪੀਸ। ਅੱਗੇ ਵੇਖੋ ਜੀ, ਡਰਾਈ ਫਰੂਟ ਕਟਰ ਸਿਰਫ 99। ਅੱਗੇ ਵੇਖੋ ਜੀ, ਸਮਾਈਲ ਕੰਪਨੀ ਦੀ ਕੋਲਗੇਟ, 20 ਰੁਪਏ MRP ਇੱਕ ਪੀਸ ਦੀ ਆ, ਤੁਹਾਨੂੰ ਦਵਾਂਗੇ 99 ਦੇ 12 ਪੀਸ। ਕੋਈ ਨਹੀਂ ਦੇ ਸਕਦਾ 99 ਦੇ 12 ਪੀਸ, 20 ਰੁਪਏ ਇੱਕ ਵਿਕਦਾ ਪੀਸ। ਅੱਗੇ ਵੇਖੋ ਜੀ, ਬ੍ਰਾਂਡ ਦੇ ਸਿਮਕੋ ਕੰਪਨੀ ਦੇ ਹੈਂਡ ਵਾਸ਼, ਇਹ ਤੁਹਾਨੂੰ ਦਵਾਂਗੇ ਜੀ 149 ਦੇ ਦੋ ਪੀਸ। ਅੱਗੇ ਵੇਖੋ ਜੀ, ਜਿਓਮੈਟਰੀ ਬਾਕਸ ਬੱਚਿਆਂ ਦੇ 49, ਜਿਹੜਾ ਮਰਜ਼ੀ ਲੈ ਜਾਓ ਜੀ, ਸਿਰਫ 49। ਰੂਮ ਫਰੈਸ਼ਨਰ 49। ਅੱਗੇ ਵੇਖੋ ਜੀ, ਟਰੈਵਲਿੰਗ ਸੋਪ ਕੇਸ 49। ਅੱਗੇ ਵੇਖੋ ਜੀ, ਫੇਸ ਵਾਸ਼ ਸਿਰਫ 49।
ਸਿਮਕੋ ਕੰਪਨੀ ਦੇ ਪਾਊਡਰ 49 ਦੇ ਦੋ ਪੀਸ। ਅੱਗੇ ਵੇਖੋ ਜੀ ਬਟਰ ਪੇਪਰ ਸਿਰਫ 49 ਦਾ। ਅੱਗੇ ਵੇਖੋ ਜੀ ਸਨੈਕਸ ਪਲੇਟ 99 ਦੇ 6 ਪੀਸ। ਬਾਥਰੂਮ ਕਾਰਨਰ ਸਿਰਫ 99 ਦਾ। ਅੱਗੇ ਵੇਖੋ ਜੀ ਸੋਪ ਕੇਸ ਸਿਰਫ 99 ਦਾ। ਨਾ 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 ਨਾ, 49 ਦਾ। ਅੱਗੇ ਵੇਖੋ ਜੀ ਲਾਈਫਬੁਆਏ ਕੰਪਨੀ ਦਾ ਹੈਂਡ ਵਾਸ਼ 220 MRP, ਸਿਰਫ 99 ਦਾ। ਅੱਗੇ ਵੇਖੋ ਜੀ partition lunch box new look ਦਾ ਸਿਰਫ 99 ਦਾ, 500 ਰੁਪਏ MRP ਜੇ। ਸ਼ੇਕਰ ਮਾਰਕੀਟ ਰੇਟ ਜਿਹਦਾ 200 ਰੁਪਏ ਜੇ, ਵਧੀਆ ਕੁਆਲਿਟੀ ਦਾ ਸ਼ੇਕਰ ਸਿਰਫ 99 ਦਾ। ਅੱਗੇ ਵੇਖੋ ਜੀ ਨੌਨ ਸਟਿਕ ਪਤੀਲਾ ਸਿਰਫ 99 ਦਾ। ਬੱਚਿਆਂ ਦੀ ਬੇਬੀ ਚੇਅਰ ਸਿਰਫ 99 ਚ। ਹਾਂਜੀ, ਅੱਗੇ ਵੇਖੋ ਜੀ ਸਪੰਜ, ਠੀਕ ਹੈ ਜੀ, ਇਹਦਾ ਮਾਰਕੀਟ ਰੇਟ ਇੱਕ ਪੀਸ 10 ਰੁਪਏ ਦਾ ਵਿਕਦਾ ਵਾ, ਅਸੀਂ ਦੇਵਾਂਗੇ ਜੀ ਤੁਹਾਨੂੰ 50 ਰੁਪਏ ਦੇ 12 ਪੀਸ, 4 ਰੁਪਏ ਦਾ ਪੀਸ ਪੈ ਗਿਆ ਤੁਹਾਨੂੰ। ਅੱਗੇ ਵੇਖੋ ਜੀ ਹੈਂਡਲ ਬਕੇਟ ਸਿਰਫ 99 ਚ। ਅੱਗੇ ਵੇਖੋ ਜੀ HPL Havells company ਦੀ ਟਿਊਬ ਲਾਈਟ ਹੈ, ਜਿਹਦੀ ਕਿ 600 ਰੁਪਏ MRP ਹੈ, ਇਹਦੇ ਵਿੱਚ ਤੁਹਾਨੂੰ ਸਿਰਫ ਤੇ ਸਿਰਫ 99 ਦੀ। ਰੋਸ਼ਨੀ ਇਹਦੀ ਬਹੁਤ ਜੇ। ਅੱਗੇ ਵੇਖੋ ਜੀ ਕੁਲਫੀ ਮੇਕਰ ਸਿਰਫ 99 ਦਾ।
ਭਾਜੀ, ਜੇ ਕਿਸੇ ਨੇ ਇਹ ਚੀਜ਼ਾਂ ਖਰੀਦਣ ਵਾਸਤੇ ਉਹਨਾਂ ਦੀ ਲੋਕੇਸ਼ਨ ਕੀ ਜੀ ਆਪਣੀ?
ਸਾਡੀ ਲੋਕੇਸ਼ਨ ਹੈਗੀ ਜੀ ਸੁਲਤਾਨਵਿੰਡ ਰੋਡ, ਚੁੰਗੀ ਮੰਦਰ ਕੇ ਤਲਾਬ ਵਾਲਾ ਸ਼ਿਵਜੀ ਦਾ ਮੰਦਿਰ, ਉਹਦੇ ਬਿਲਕੁਲ ਸਾਹਮਣੇ diamond bartan store, 99 market.
ਤੇ ਆਪਣਾ ਮੋਬਾਈਲ ਨੰਬਰ ਵੀ ਬੋਲ ਦਿਓ।
9530857807।